ਦੱਸ ਦਿਓ ਸਾਡੇ ਦਰਸ਼ਕ ਵੀਰਾਂ ਨੂੰ।
ਵੀਰ ਜੀ ਕਹਿ ਰਹੇ ਸੀ ਬੇਬੇ ਨਾਨਕੀ ਜੀ ਉਹਨਾਂ ਦੀ ਭੈਣ ਆ, ਉਹਨਾਂ ਦੀ ਉਹਨਾਂ ਨੂੰ ਕੱਲ੍ਹ ਵੀ ਬਹੁਤ ਜ਼ਿਆਦਾ ਉਹਨਾਂ ਦੇ ਪਿਆਰ ਸੀਗਾ ਬਾਬਾ ਜੀ ਨਾਲ, ਤੇ ਉਹਨਾਂ ਬਾਰੇ ਕੁਝ ਸ਼ਬਦ ਸੁਣਨਾ ਚਾਹੁੰਦੇ ਆ ਰਾਮ ਵੀਰ ਜੀ ਦੇ ਮੁਖ ਤੋਂ।
ਵੀਰ, ਦੱਸ ਦਿਓ ਦੋ ਬੋਲ।
ਜਦੋਂ ਜੀ ਗੁਰੂ ਨਾਨਕ ਸਾਹਿਬ ਜੀ ਨੇ ਸੱਚਾ ਸੌਦਾ ਕੀਤਾ ਤੇ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਤੋਂ ਗੁੱਸੇ ਹੋ ਕੇ ਉਹਨਾਂ ਦੇ ਚਪੇੜਾਂ ਮਾਰੀਆਂ। ਉਸ ਵੇਲੇ ਭੈਣ ਨਾਨਕੀ ਕੋਲ ਖੜੀ ਹੈ। ਭੈਣ ਨਾਨਕੀ ਨੇ ਗੁਰੂ ਨਾਨਕ ਸਾਹਿਬ ਨੂੰ ਰੱਬ ਦਾ ਰੂਪ ਪਛਾਣ ਲਿਆ ਸੀ ਵੀ ਇਹ ਰੱਬ ਆ।
ਵਾਹ ਜੀ ਵਾਹ।
ਉਹਨਾਂ ਨੇ ਪਛਾਣ ਲਿਆ ਸੀ ਤੇ ਉਹਨਾਂ ਨੇ ਫਿਰ ਆਪਣੇ ਪਿਤਾ ਜੀ ਨੂੰ ਕਿਹਾ, ਮੇਰਾ ਸੋਹਣਾ ਵੀਰ ਰੱਬ ਦਾ ਅਵਤਾਰ ਬਾਬਲਾ, ਮੇਰੇ ਸਾਹਮਣੇ ਚਪੇੜਾਂ ਨਾ ਤੂੰ ਮਾਰ ਬਾਬਲਾ। ਪੈਸਿਆਂ ਦੀ ਗੱਲ ਪਿੱਛੇ ਰੱਬ ਨੂੰ ਤੂੰ ਮਾਰਿਆ, ਮਾਰ ਕੇ ਚਪੇੜਾਂ ਤੂੰ।